ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਚਲੋ ਚਲੋ ਚਲੋ, ਅੱਜ ਤੁਹਾਨੂੰ ਦਿਖਾਣਾ ਆਪਣਾ ਨਿਊ ਬੈਚ ਜਿਹੜਾ ਸੰਘੋਲ ਅਕੈਡਮੀ ਆਪਣਾ ਨਿਊ ਬੈਚ ਓਪਨ ਕੀਤਾ, ਉਹਦੇ ਵਾਲੇ ਬੱਚਿਆਂ ਦਾ ਸਾਰਾ। ਸਭ ਤੋਂ ਪਹਿਲਾਂ ਤਾਂ ਗਰਾਊਂਡ ਦੇਖੋ ਜੀ। ਗਰਾਊਂਡ ਨੂੰ ਦੇਖ ਕੇ ਤੁਸੀਂ ਦੱਸੋ ਵੀ ਰੂਹ ਖੁਸ਼ ਹੁੰਦੀ ਹੈ ਕਿ ਨਹੀਂ?
ਅੱਛਾ, ਉਹਨਾਂ ਦੀ ਅਕੈਡਮੀ
ਮੇਰਾ ਤਾਂ ਗਰਾਊਂਡ ਦੇ ਫਰੰਟ ਲਾਉਣ ਨੂੰ ਦਿਲ ਕਰੀ ਜਾਂਦਾ। ਹਾਂਜੀ, ਇਹ ਬੱਚੇ ਨੇ ਜੀ ਆਪਣੇ ਕੋਲ ਜਿਹੜਾ ਪੰਜਾਬ ਪੁਲਿਸ ਦਾ ਹੁਣ ਭਰਤੀ ਦੇਖਣੀ ਹੈ ਸਾਰਿਆਂ ਨੇ, ਠੀਕ ਹੈ। ਤੇ ਨਿਊ ਕੈਡਟ ਇਹ ਦੇਖ ਸਕਦੇ ਹੋ ਤੁਸੀਂ, ਇਹ ਨਿਊ ਜੁਆਇਨਿੰਗ ਹੈ ਸਾਰੀ। ਮੁੰਡੇ ਦੋ ਗਰੁੱਪ ਦੇ ਵਿੱਚ, ਇੱਧਰੋਂ ਕੁੜੀਆਂ ਦਾ ਆਪਣਾ ਗਰੁੱਪ ਦਿਖਾਣਾ ਤੁਹਾਨੂੰ ਸਾਰਾ। ਤੇ ਹਲੇ ਵੀ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਹੈ ਜਿਹੜੀਆਂ ਓਪਨ ਨੇ, ਤੁਸੀਂ ਕਿਸੇ ਵੀ ਟਾਈਮ ਆ ਸਕਦੇ ਹੋ ਤੇ ਐਡਮਿਸ਼ਨ ਕਰਵਾ ਸਕਦੇ ਹੋ। ਨਾਲੇ ਪੰਜਾਬ ਪੁਲਿਸ ਦੇ ਫਾਰਮ ਆ ਜਿਹੜੇ ਤੇਰਾਂ ਤਰੀਕ ਲਾਸਟ ਡੇਟ ਹੈ ਜੀ, ਤੇ ਉਹ 'ਚ ਤੁਸੀਂ ਫਾਰਮ ਆ ਜਿਹੜੀ ਭਰ ਕੇ ਆਪਣੀ ਐਡਮਿਸ਼ਨ ਅਕੈਡਮੀ 'ਚ ਕਰ ਸਕਦੇ ਹੋ। ਆਪਣੀ ਅਕੈਡਮੀ ਦੇ ਵਿੱਚ ਜੋ ਸਭ ਤੋਂ ਵੱਡੀ ਗੱਲ ਆ ਮੇਨ ਜਿਹੜੀ ਹੈਗੀ ਆ ਕਿ ਤੁਸੀਂ ਪੇਪਰ ਦੇ ਨਾਲ ਨਾਲ ਗਰਾਊਂਡ ਦੀ ਵੀ ਤਿਆਰੀ ਆ ਜਿਹੜੀ ਇੱਕੋ ਜਗ੍ਹਾ ਤੇ ਰਹਿ ਕੇ ਕਰ ਸਕਦੇ ਹੋ। ਦੂਸਰਾ ਰਹਿਣਾ ਸਹਿਣਾ ਖਾਣਾ ਪੀਣਾ ਬਿਲਕੁਲ ਹੀ ਇੱਕ ਨੰਬਰ ਆ, ਤੁਸੀਂ ਜਾ ਕੇ ਵੀਡੀਓਜ਼ ਦੇਖ ਸਕਦੇ ਹੋ ਆਪਣੀ ਅਕੈਡਮੀ ਦੇ, ਠੀਕ ਹੈ। ਇਹ ਕੁੜੀਆਂ ਦਾ ਗਰੁੱਪ ਆਪਣਾ। ਚਲੋ ਚਲੋ ਬੱਚੇ। ਤੇ ਇਹ ਉਹ ਬੱਚੇ ਨੇ ਜਿਹੜੇ ਕਿ ਗਰਾਊਂਡ ਦਾ ਕਈ ਵਾਰ ਇਹਨਾਂ ਨੇ ਹੁਣ ਇਹਨਾਂ ਦੀ ਹੌਲੀ ਹੌਲੀ ਹੈਬਿਟ ਆ ਜਿਹੜੀ ਬਣਾਉਣੀ ਆ ਆਪਾਂ ਨੇ, ਗਰਾਊਂਡ ਨੂੰ ਲੈ ਕੇ ਵੀ, ਪੇਪਰ ਨੂੰ ਪੜ੍ਹਨ ਨੂੰ ਲੈ ਕੇ ਵੀ ਤੇ ਸੈਲਫ ਸਟੱਡੀ ਨੂੰ ਲੈ ਕੇ ਵੀ, ਠੀਕ ਹੈ। ਚਲੋ ਬੱਚੇ ਚਲੋ।
ਉਹਨੇ ਉਹਨੇ ਕਹਿੰਦੇ ਭਲਵਾਨ ਨੇ ਕਿਹਾ ਸੀ ਅੱਜ ਮੈਂ ਲਾਸਟ ਡੇਟ ਤੇ ਮੈਂ ਵੀ ਕਹਿਤਾ, ਮੈਂ ਕਿਹਾ ਨਹੀਂ ਤਾਂ ਕੱਲ ਆਣਾ ਆ ਜਾਇਓ।
ਬਹੁਤ ਹੀ ਜ਼ਿਆਦਾ ਪੋਜ਼ਿਟਿਵ ਮਾਹੌਲ ਆ, ਤੁਸੀਂ ਦੇਖ ਰਹੇ ਹੋ ਸਾਰਾ। ਜਿਹੜੇ ਕਹਿੰਦੇ ਨੇ ਕਿ ਪੰਜਾਬ ਦੀ ਜਵਾਨੀ ਕੌਣ ਸੰਭਾਲੂ ਕੌਣ ਸੰਭਾਲੂ, ਤਾਂ ਐਟਲੀਸਟ ਅੱਗੇ ਪਿੱਛੇ ਹੋ ਜਾ ਬੱਚੇ, ਥੋੜਾ ਗੈਪ ਕ੍ਰੀਏਟ ਕਰ, ਥੋੜਾ ਪਿੱਛੇ ਹੋ, ਪੰਜੇ ਤੇ ਆਵੋ ਸਾਰੇ। ਐਂਡ ਕਾਊਂਟ ਦਸ ਜੰਪ ਕਰਾਂਗੇ ਜੀ ਆਪਾਂ ਗਿਣਵੇਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ। ਰੈਡੀ, ਸਾਈਡ ਜੰਪਿੰਗ ਸ਼ੁਰੂ ਕਰ। ਸ਼ਾਬਾਸ਼। ਗਿਣਵੇਂ ਤੀਹ ਟਾਈਮਸ ਕਰਨੀ ਆਪਾਂ ਨੇ ਇਹ। ਪੰਜਾ ਮਿਲਾਓ, ਪੈਰ ਮਿਲਾਓ ਸਾਰੇ, ਪੰਜੇ ਦੇ ਉੱਤੇ ਸਾਰੇ। ਲਾਸਟ ਟੈਨ ਕਾਊਂਟ ਕਰਾਂਗਾ ਮੈਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਪੈਰ ਅੱਗੇ ਪਿੱਛੇ, ਨਾਲ ਦੀ ਨਾਲ ਕੰਟੀਨਿਊ, ਕੋਈ ਰੁਕੇਗਾ ਨਹੀਂ ਬੱਚਾ। ਪੈਰ ਅੱਗੇ ਪਿੱਛੇ ਬਸ, ਪੰਜੇ ਦੇ ਉੱਤੇ।
ਓਏ ਚਲੋ ਚਲੋ, ਖੜਨਾ ਨੀ।
ਚਲੋ ਚਲੋ, ਸਿਰਫ ਪੰਜੇ ਦੇ ਉੱਤੇ, ਸਿਰਫ ਪੰਜੇ ਦੇ ਉੱਤੇ। ਸ਼ਾਬਾਸ਼, ਹੱਥਾਂ ਦੀ ਮੂਵਮੈਂਟ ਤੇ ਧਿਆਨ ਦਿਓ ਸਾਰੇ।
ਵੈਰੀ ਗੁੱਡ। ਚਲੋ ਚੇਂਜ, ਚੇਂਜ, ਪੰਜੇ ਤੇ, ਸ਼ਾਬਾਸ਼। ਪੰਜੇ ਦੇ ਉੱਤੇ ਹਾਈਟ ਦੋ। Very good. Height, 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 ਸ਼ਾਬਾਸ਼। Last ten. One, two, three, four, five, six, seven, eight, nine. Change, ਨਾਲ ਦੀ ਨਾਲ ਚੇਂਜ। ਪੰਜੇ ਦੇ ਉੱਤੇ, ਪੰਜੇ ਦੇ ਉੱਤੇ ਹੱਥ ਅੱਗੇ ਪਿੱਛੇ। ਸ਼ਾਬਾਸ਼, ਹੱਥ ਅੱਗੇ ਪਿੱਛੇ। Very good. ਪੰਜੇ ਤੇ, ਪੰਜੇ ਤੇ, ਕੋਈ ਰੁਕੇਗਾ ਨਹੀਂ। ਕੰਟੀਨਿਊਟੀ ਰੱਖੋ ਗਰਲਸ। ਸ਼ਾਬਾਸ਼, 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 ਸ਼ਾਬਾਸ਼। ਚੇਂਜ, ਚੇਂਜ। ਪੰਜੇ ਤੇ, ਸ਼ਾਬਾਸ਼, ਪੰਜੇ ਤੇ। Very good.
ਛੇਤੀ ਛੇਤੀ ਛੇਤੀ।
ਚਲੋ ਬਾਈ, ਟਵਿਸਟ ਕਰੋ, ਟਵਿਸਟ ਕਰੋ, ਰੋਕਣਾ ਕੋਈ। ਰਿਲੈਕਸ ਕਰੋ। ਇਦਾਂ ਕਰਨਾ। ਵਨ, ਟੂ, ਥ੍ਰੀ, ਫੋਰ ਕਰਿਓ। One, two, three, four, five, six, seven, eight, nine. Relax. ਪੈਰ ਖੋਲੋ। Ready, no touch, side to side. And time, ਸ਼ੁਰੂ ਕਰ। ਸ਼ਾਬਾਸ਼।
ਉਹਦਾ ਪੁਰਾਣੇ।
ਇਹਨਾਂ ਲਵਾ ਅੱਠ ਕੇ ਰਾਉਂਡ ਕਰ ਲਓ ਪਹਿਲਾਂ, ਦੋ ਆਪਾਂ ਲਵਾਵਾਂਗੇ। ਦਸ ਕਰੋ, ਅੱਠ ਕਰੋ ਸ਼ੁਰੂ ਪਹਿਲਾਂ। ਸਿੰਗਲ ਲਾਈਨ ਹੋ ਜਾ ਬॉयਜ਼। ਚਲੋ, ਉਹ ਵਾਲਾ ਗਰੁੱਪ ਆਪਣਾ। ਬਸ ਰਿਲੈਕਸ। ਹੁਣ ਟੱਚ ਕਰਨਾ ਦਸ ਵਾਰ। ਵਨ, ਟੂ, ਜਲਦੀ ਸਪੀਡ ਨਾਲ। ਚਲੋ, ਅੱਖਾਂ ਖੁੱਲ੍ਹੀਆਂ ਰੱਖੋ, ਉੱਪਰ ਆਓ ਪੂਰਾ, ਪਿੱਛੇ ਬਾਡੀ ਫਲੈਕਸ ਕਰੋ ਪੂਰੀ।
ਨਵੇਂ ਆ ਜਾਓ ਟਰੈਕ ਤੇ।
ਸ਼ਾਬਾਸ਼। ਹਾਂਜੀ, ਚੇਂਜ। ਪੈਰ ਦੋ, ਅਲਟਰਨੇਟ ਕਰ ਲਓ। ਹੁਣ ਟੱਚ ਕਰੋ, ਤਿੰਨ ਟਾਈਮ ਕਰਨਾ, ਤਿੰਨ ਵਾਰ। ਵਨ, ਟੂ, ਹਾਂ, ਥ੍ਰੀ। ਪੈਰ ਪੈਰ ਕ੍ਰਾਸ ਕਰਕੇ ਗਰਲਸ, ਲਾਸਟ ਵਾਲੀ ਗਰਲ। ਹਾਂਜੀ, ਫੇਰ ਚੇਂਜ ਕਰੋ ਪੈਰ, ਫੇਰ ਤਿੰਨ ਵਾਰ ਕਰੋ ਸੇਮ। ਵਨ, ਟੂ, ਥ੍ਰੀ। ਉੱਪਰ ਹੋਣਾ ਪੂਰਾ ਜੀ, ਖੜੇ ਹੋਣਾ। Relax, cool down.